ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ। 21 ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਪਰ ਇੱਕ ਕਿਸਾਨ ਮਹਿਜ਼ 22 ਸਾਲ ਦੀ ਉਮਰ ਸ਼ੁਭਕਰਨ ਸਿੰਘ ਦੀ ਸਿਰ ਦੇ ਵਿੱਚ ਗੋਲੀ ਲੱਗਣ ਨਾਲ ਮੌਤ ਹੋ ਜਾਂਦੀ ਹੈ ਔਰ ਲਗਾਤਾਰ ਉਸ ਤੋਂ ਬਾਅਦ ਜਿਹੜਾ ਹੈ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾਂਦੀ ਹੈ ਕਿ ਜਦ ਤੱਕ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ FIR ਦਰਜ ਨਹੀਂ ਕਰੇਗੀ, ਉਨੀ ਦੇਰ ਤੱਕ ਅਸੀਂ ਪੋਸਟਮਾਰਟਮ ਨਹੀਂ ਕਰਾਵਾਂਗੇ। ਫਿਲਹਾਲ ਹੁਣ 8 ਦਿਨਾਂ ਬਾਅਦ ਜਿਹੜਾ ਹੈ ਉਹ ਸ਼ੁਭਕਰਨ ਸਿੰਘ ਦਾ ਅੱਜ ਪੋਸਟਮਾਰਟਮ ਹੋਇਆ ਰਜਿੰਦਰਾ ਹਸਪੀਟਲ ਪਟਿਆਲਾ ਦੇ ਵਿੱਚ ਔਰ ਉਸ ਤੋਂ ਬਾਅਦ ਹੁਣ ਉਸ ਦੀ ਮ੍ਰਿਤਕ ਦੇਹ ਆ ਜਿਹੜੀ ਉਹ ਖਨੌਰੀ ਬਾਰਡਰ ਦੇ ਉੱਪਰ ਲਿਜਾਈ ਜਾ ਰਹੀ ਹੈ, ਜਿਸ ਤੋਂ ਬਾਅਦ ਉਸ ਤੋਂ ਉਸ ਦੇ ਜਿਹੜਾ ਜੱਦੀ ਪਿੰਡ ਆ ਬੱਲੋ ਪਿੰਡ ਦੇ ਵਿੱਚ ਸ਼ਾਮ ਨੂੰ ਅੰਤਿਮ ਸੰਸਕਾਰ ਕੀਤਾ ਜਾਵੇਗਾ। ਇਸ ਗੱਲਬਾਤ ਦੇ ਲਈ ਸਾਡੇ ਨਾਲ ਇਸ ਵੇਲੇ ਫੋਨ ਲਾਈਨ ਦੇ ਉੱਪਰ ਮ੍ਰਿਤਕ ਸ਼ੁਭਕਰਨ ਸਿੰਘ ਦੇ ਚਾਚਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਚਰਨਜੀਤ ਜੀ, ਪੋਸਟਮਾਰਟਮ ਬਾਡੀ ਦਾ ਹੋ ਚੁੱਕਿਆ ਜੀ?
ਹਾਂਜੀ, ਪੋਸਟਮਾਰਟਮ ਹੋ ਚੁੱਕਿਆ ਜੀ।
ਹਾਂਜੀ, ਹੁਣ ਜਿਹੜਾ ਅਗਲਾ ਜਿਹੜਾ ਪ੍ਰੋਗਰਾਮ ਆ ਕਿਸ ਤਰੀਕੇ ਦਾ, ਪਹਿਲਾਂ ਖਨੌਰੀ ਜਾਣਾ ਜਾਂ ਉਸ ਤੋਂ ਪਹਿਲਾਂ ਪਿੰਡ ਜਾਣਾ?
ਹਾਂਜੀ, ਪਹਿਲਾਂ ਖਨੌਰੀ ਬਾਰਡਰ ਤੇ ਜਾ ਰਹੇ ਜੀ, ਉਸ ਤੋਂ ਬਾਅਦ ਪਿੰਡ ਜਾਵਾਂਗੇ ਜੀ।
ਅੱਛਾ ਜੀ, ਜਿਹੜੀ ਇੱਕ FIR ਦਰਜ ਕੀਤੀ ਗਈ ਹੈ ਉਸ ਦੇ ਵਿੱਚ ਕਿਸੇ ਬਾਈ ਨੇਮ ਕੀਤੀ ਹੈ ਜਾਂ ਅਨਨੋਨ ਬੰਦੇ?
ਹਾਂਜੀ, ਨਹੀਂ, ਅਨਨੋਨ ਜੀ,
ਠੀਕ ਹੈ ਜੀ। ਜਿਹੜੀ ਇੱਕ ਮੈਂ ਸਵਾਲ ਹੋਰ ਪੁੱਛਣਾ ਸੀ, ਜਿਹੜੀ ਰਾਤ ਦੇਰ ਰਾਤ ਮੀਟਿੰਗ ਚੱਲੀ ਹੈ, ਕਾਫੀ ਲੰਬੀ ਸਰਕਾਰ ਦੇ ਨਾਲ ਪ੍ਰਸ਼ਾਸਨ ਨਾਲ ਚੱਲੀ ਹੈ, ਕਿਉਂਕਿ ਮੁੱਖ ਮੰਤਰੀ ਪੰਜਾਬ ਦੇ ਵੱਲੋਂ ਪਹਿਲਾਂ ਹੀ ਸਾਫ਼ ਕਰ ਦਿੱਤਾ ਗਿਆ ਸੀ ਕਿ ਜਿਹੜਾ ਮ੍ਰਿਤਕ ਨੂੰ ਸ਼ਹੀਦ ਐਲਾਨ ਦਿੱਤਾ ਗਿਆ, 1 ਕਰੋੜ ਰਾਸ਼ੀ ਦਾ ਵੀ ਜਿਹੜਾ ਸੀ ਅਨਾਉਂਸ ਕਰ ਦਿੱਤਾ ਗਿਆ ਔਰ ਉਸ ਤੋਂ ਬਿਨਾਂ ਪਰਿਵਾਰ ਦੇ ਵਿੱਚ ਨੌਕਰੀ ਦੀ ਵੀ ਮੇਰੇ ਖਿਆਲ ਨਾਲ ਗੱਲ ਕਹੀ ਗਈ ਹੈ।
ਅਨਨੋਨ ਕੀਤੀ ਹੈ ਜੀ। ਹਾਂਜੀ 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 ਹਾਂਜੀ
ਪਰਿਵਾਰ ਦੇ ਵਿੱਚ ਮੇਰੇ ਖਿਆਲ ਛੋਟੀ ਭੈਣ ਨੂੰ ਨੌਕਰੀ ਵੀ ਦਿੱਤੀ ਜਾਣੀ ਹੈ।
ਹਾਂਜੀ, ਹਾਂ, ਨੌਕਰੀ ਦੇ ਬੱਚੇ ਨੇ ਜੀ, ਛੋਟੀ ਗੁੜੀਆ ਨੂੰ।
ਠੀਕ ਹੈ ਜੀ। ਔਰ ਖਨੌਰੀ ਬਾਰਡਰ ਤੋਂ ਕਿੰਨੇ ਕੁ ਵਜੇ ਜਿਹੜੀ ਮ੍ਰਿਤਕ ਦੇਹ ਲੈ ਕੇ ਅੱਗੇ ਪਿੰਡ ਪਹੁੰਚਣਾ, ਕਿੰਨੀ ਦੇਰ ਰੱਖਣੀ ਹੈ ਬਾਡੀ ਉੱਥੇ?
ਖਨੌਰੀ 4-3 ਕੁ ਵਜੇ ਦੇ ਕਰੀਬ ਲਗਭਗ ਪਹੁੰਚਾਂਗੇ ਪਿੰਡ ਜੀ।
ਠੀਕ ਹੈ ਜੀ। ਹੁਣ ਤੁਸੀਂ ਖਨੌਰੀ ਬਾਰਡਰ ਪਹੁੰਚ ਗਏ ਜਾਂ ਪਹੁੰਚ ਰਹੇ ਹੋ?
ਹਾਂਜੀ, ਖਨੌਰੀ ਬਾਰਡਰ ਅਸੀਂ ਅੱਧੇ ਘੰਟੇ ਤੱਕ ਪਹੁੰਚ ਜਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਠੀਕ ਹੈ, ਓਕੇ।
ਤਾਂ ਇਹ ਸਨ ਮ੍ਰਿਤਕ ਕਿਸਾਨ ਸ਼ੁਭਕਰਨ ਸਿੰਘ ਦੇ ਚਾਚਾ ਜੀ ਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਹੁਣ ਫਾਈਨਲ, ਕਿਉਂਕਿ 7-8 ਦਿਨ ਤੋਂ ਜਿਹੜਾ ਲਗਾਤਾਰ ਇੱਕ ਗੱਲ ਦਾ ਰੇੜਕਾ ਬਣਿਆ ਹੋਇਆ ਸੀ, ਜਿਸ ਦੇ ਚੱਲਦੇ ਉਸ ਮ੍ਰਿਤਕ ਕਿਸਾਨ ਜਿਸ ਦੀ ਉਮਰ 22 ਸਾਲ ਦੀ, ਜਿਸ ਦੀ 21 ਫਰਵਰੀ ਨੂੰ ਜਦੋਂ ਉਹ ਦਿੱਲੀ ਕੂਚ ਦੀ ਕਾਲ ਦੇ ਉੱਪਰ ਖਨੌਰੀ ਬਾਰਡਰ ਦੇ ਵਿੱਚ ਪਹੁੰਚਦਾ, ਖਨੌਰੀ ਬਾਰਡਰ ਦੇ ਉੱਪਰ ਪੰਜਾਬ ਵਾਲੇ ਪਾਸੇ ਹੀ ਇਹ ਮ੍ਰਿਤਕ ਕਿਸਾਨ ਜਿਹੜਾ ਹੁੰਦਾ ਉਹ ਖੜਾ ਹੁੰਦਾ। ਉਸ ਤੋਂ ਬਾਅਦ ਇਹ ਆਪਣੇ ਦੋਸਤਾਂ ਦੇ ਨਾਲ, ਜਿਵੇਂ ਕਿ FIR ਦੇ ਵਿੱਚ ਜ਼ਿਕਰ ਕੀਤਾ ਗਿਆ, ਉਸ ਬਿਆਨਾਂ ਦੇ ਆਧਾਰ ਦੇ ਉੱਪਰ ਤੁਹਾਨੂੰ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਇਹ ਖੇਤਾਂ ਦੇ ਵਿੱਚ, ਜਾਣੀ ਕਿ ਜੋ ਹਰਿਆਣਾ ਦਾ ਬਾਰਡਰ ਸੀ ਉਸ ਤੋਂ ਵੀ 200 ਮੀਟਰ ਪਿੱਛੇ ਖੇਤਾਂ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ ਖੜਾ ਸੀ, ਸ਼ਾਂਤਮਈ ਤਰੀਕੇ ਦੇ ਨਾਲ ਇਹ ਪ੍ਰਦਰਸ਼ਨ ਕਰ ਰਿਹਾ ਸੀ ਔਰ ਉਸ ਵੇਲੇ ਜਦੋਂ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕਰਦਿਆਂ ਖੇਤਾਂ ਦੇ ਵਿੱਚ ਵੀ ਜਿਹੜੇ ਡਰੋਨ ਦੇ ਰਾਹੀਂ ਗੋਲੇ ਸਿੱਟੇ ਜਾ ਰਹੇ ਸੀ ਔਰ ਉਦੋਂ ਅਚਾਨਕ ਗੋਲੀ ਆਉਂਦੀ ਹੈ ਜਿਹੜੀ ਕਿ ਮ੍ਰਿਤਕ ਦੇ ਸਿਰ ਦੇ ਵਿੱਚ ਵੱਜਦੀ ਹੈ ਔਰ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲਗਾਤਾਰ ਇਸ ਦੀ ਨਿੰਦਿਆ ਹੁੰਦੀ ਹੈ ਔਰ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਇਸ ਨੂੰ ਲੈ ਕੇ ਕਾਰਵਾਈ ਕੀਤੀ ਜਾਂਦੀ ਹੈ। ਪਰ ਜਿਵੇਂ ਕਿ ਪਰਿਵਾਰ ਨੇ ਕਿਹਾ ਸੀ ਕਿ ਜਦ ਤੱਕ ਸਰਕਾਰ ਇਸ ਮਾਮਲੇ ਦੇ ਵਿੱਚ FIR ਦਰਜ ਨਹੀਂ ਕਰਦੀ, ਉਦੋਂ ਤੱਕ ਜਿਹੜਾ ਮ੍ਰਿਤਕ ਦੀ ਬਾਡੀ ਦਾ ਜਿਹੜਾ ਹੈ ਉਹ ਪੋਸਟਮਾਰਟਮ ਨਹੀਂ ਕੀਤਾ ਜਾਵੇਗਾ। ਤਾਂ ਲਗਾਤਾਰ ਇਹ ਮੰਗ ਕੀਤੀ ਜਾ ਰਹੀ ਸੀ। ਤਾਂ 8 ਦਿਨਾਂ ਦੇ ਬਾਅਦ ਕੱਲ ਸ਼ਾਮ ਨੂੰ ਜਿਹੜੀ ਦੇਰ ਰਾਤ ਮੀਟਿੰਗ ਚੱਲੀ ਆ, ਉਸ ਦੇ ਵਿੱਚ ਇਹ ਫੈਸਲਾ ਲਿਆ ਗਿਆ। ਹੁਣ ਅਨਨੋਨ ਜਿਹੜੇ ਅਣਪਛਾਤੇ ਲੋਕਾਂ ਦੇ ਉੱਪਰ ਜਿਹੜਾ 302 116 ਦੀ IPC ਦੇ ਤਹਿਤ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਔਰ ਪਰਿਵਾਰ ਦੇ ਜਿਹੜਾ ਮ੍ਰਿਤਕ ਦਾ ਪਿਤਾ, ਉਸਦੇ ਬਿਆਨਾਂ ਦੇ ਆਧਾਰ ਦੇ ਉੱਪਰ ਜਿਹੜੀ FIR ਦਰਜ ਕੀਤੀ ਗਈ ਔਰ ਉਸ ਵੇਲੇ ਜਿਹੜੇ ਹੋਰ ਮ੍ਰਿਤਕ ਦੇ ਦੋਸਤ ਉਸ ਵੇਲੇ ਉਸ ਦੇ ਨਾਲ ਮੌਜੂਦ ਸੀ, ਉਹਨਾਂ ਦੇ ਬਿਆਨਾਂ ਦਾ ਵੀ ਵੇਰਵਾ ਇਸ FIR ਦੇ ਵਿੱਚ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਮ੍ਰਿਤਕ ਦੀ ਬਾਡੀ ਹੈ, ਜਿਹੜੀ ਪੋਸਟਮਾਰਟਮ ਤੋਂ ਬਾਅਦ ਮ੍ਰਿਤਕ ਦੇਹ ਆ, ਉਹ ਪਰਿਵਾਰਕ ਮੈਂਬਰ ਉਸ ਨੂੰ ਐਂਬੂਲੈਂਸ ਦੇ ਰਾਹੀਂ ਜਿਹੜਾ ਉਹ ਖਨੌਰੀ ਬਾਰਡਰ ਲੈ ਕੇ ਜਾਣਗੇ। ਉੱਥੇ ਇਸ ਮ੍ਰਿਤਕ ਨੌਜਵਾਨ ਕਿਸਾਨ ਨੂੰ ਅੰਤਿਮ ਸ਼ਰਧਾਂਜਲੀ ਦਿੱਤੀ ਜਾਵੇਗੀ। ਕੁਝ ਟਾਈਮ ਦੇ ਲਈ ਜਿਹੜੀ ਬਾਡੀ ਆ ਮ੍ਰਿਤਕ ਦੀ, ਉਹ ਖਨੌਰੀ ਬਾਰਡਰ ਦੇ ਉੱਪਰ ਰੱਖੀ ਜਾਵੇਗੀ। ਉਸ ਤੋਂ ਬਾਅਦ ਖਨੌਰੀ ਬਾਰਡਰ ਤੋਂ, ਜਿਵੇਂ ਕਿ ਉਸਦੇ ਚਾਚਾ ਜੀ ਨੇ ਫੋਨ ਲਾਈਨ ਦੇ ਉੱਪਰ DainikSavera ਨੂੰ ਦੱਸਿਆ ਕਿ ਦੁਪਹਿਰ ਕਰੀਬ 3 ਵਜੇ ਦੇ ਕਰੀਬ ਜਿਹੜਾ ਹੈ ਉਹ ਇਸ ਦੀ ਜਿਹੜੀ ਮ੍ਰਿਤਕ ਬਾਡੀ ਹੈ, ਉਹ ਮ੍ਰਿਤਕ ਦੀ ਉਹ ਦੇਹ ਨੂੰ ਲੈ ਕੇ ਪਿੰਡ ਬੱਲੋਂ ਦੇ ਵਿੱਚ ਪਹੁੰਚਣਗੇ ਔਰ ਕਰੀਬ 4 ਤੋਂ 5 ਵਜੇ ਸ਼ਾਮ ਨੂੰ ਜਿਹੜਾ ਹੈ ਉਹ ਬੱਲੋਂ ਪਿੰਡ ਦੇ ਵਿੱਚ, ਜਿਹੜਾ ਕਿ ਮ੍ਰਿਤਕ ਦਾ ਜੱਦੀ ਪਿੰਡ ਸੀ, ਉੱਥੇ ਉਸ ਦਾ ਅੰਤਿਮ ਸੰਸਕਾਰ ਹੋਵੇਗਾ। ਤਾਂ ਇਸ ਪੂਰੇ ਮਾਮਲੇ ਦੇ ਉੱਪਰ ਲਗਾਤਾਰ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਉਹ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ ਔਰ ਖੁਦ ਜਿਹੜੇ ਪੰਜਾਬ ਪੁਲਿਸ ਦੇ IG ਦੇ ਵੱਲੋਂ ਵੀ ਇਸ ਪੂਰੇ ਮਾਮਲੇ ਦੀ ਬਾਰੀਕੀ ਦੇ ਨਾਲ ਜਿਹੜੀ ਹੈ ਉਹ ਉਹਨਾਂ ਦੇ ਵੱਲੋਂ ਵੀ ਵਿਚਾਰ ਚਰਚਾ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਸ਼ੁਭਕਰਨ ਸਿੰਘ ਦੇ ਕੇਸ ਵਿੱਚ ਪੰਜਾਬ ਪੁਲਿਸ ਵੱਲੋਂ ਕਾਨੂੰਨੀ ਮਾਹਰਾਂ ਤੋਂ ਰਾਏ ਲੈਣ ਤੋਂ ਬਾਅਦ ਜ਼ੀਰੋ FIR ਦਰਜ ਕੀਤੀ ਗਈ ਹੈ। ਇਸ ਕੇਸ ਦੀ ਅਗਲੇਰੀ ਤਫਤੀਸ਼ ਕਾਨੂੰਨ ਮੁਤਾਬਕ ਕੀਤੀ ਜਾਊਗੀ। ਅੱਜ ਪਰਿਵਾਰ ਵੱਲੋਂ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪਰਿਵਾਰ ਨੂੰ 1 ਕਰੋੜ ਰੁਪਏ ਦੀ ਰਾਸ਼ੀ ਅਤੇ ਉਹਨਾਂ ਦੇ ਪਰਿਵਾਰ ਦੀ ਇੱਛਾ ਦੇ ਮੁਤਾਬਕ ਉਹਨਾਂ ਦੀ ਬੇਟੀ, ਜਿਸ ਨੇ ਪਲੱਸ 2 ਕੀਤੀ ਹੋਈ ਹੈ, ਉਸ ਨੂੰ ਕਾਂਸਟੇਬਲ ਦੀ ਨੌਕਰੀ ਦਿੱਤੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਸ਼ਹੀਦ ਸ਼ੁਭਕਰਨ ਸਿੰਘ ਦੇ ਪਰਿਵਾਰ ਨਾਲ ਹਰ ਵਕਤ ਖੜੀ ਹੈ। ਸ਼ੁਭਕਰਨ ਸਿੰਘ ਦੇ ਕੇਸ ਵਿੱਚ ਪੰਜਾਬ ਪੁਲਿਸ ਵੱਲੋਂ ਕਾਨੂੰਨੀ ਮਾਹਰਾਂ ਤੋਂ ਰਾਏ ਲੈਣ ਤੋਂ ਬਾਅਦ ਜ਼ੀਰੋ FIR ਦਰਜ ਕੀਤੀ ਗਈ ਹੈ। ਇਸ ਕੇਸ ਦੀ ਅਗਲੇਰੀ ਤਫਤੀਸ਼ ਕਾਨੂੰਨ ਮੁਤਾਬਕ ਕੀਤੀ ਜਾਊਗੀ। ਅੱਜ ਪਰਿਵਾਰ ਵੱਲੋਂ ਸ਼ੁਭਕਰਨ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪਰਿਵਾਰ ਨੂੰ 1 ਕਰੋੜ ਰੁਪਏ ਦੀ ਰਾਸ਼ੀ ਅਤੇ ਉਹਨਾਂ ਦੇ ਪਰਿਵਾਰ ਦੀ ਇੱਛਾ ਦੇ ਮੁਤਾਬਕ ਉਹਨਾਂ ਦੀ ਬੇਟੀ, ਜਿਸ ਨੇ ਪਲੱਸ 2 ਕੀਤੀ ਹੋਈ ਹੈ, ਉਸ ਨੂੰ ਕਾਂਸਟੇਬਲ ਦੀ ਨੌਕਰੀ ਦਿੱਤੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਸ਼ਹੀਦ ਸ਼ੁਭਕਰਨ ਸਿੰਘ ਦੇ ਪਰਿਵਾਰ ਨਾਲ ਹਰ ਵਕਤ ਖੜੀ ਹੈ।
ਦੋਵਾਂ ਫੋਰਮਾਂ ਵੱਲੋਂ ਕਿਸਾਨ ਮਜ਼ਦੂਰ ਮੋਰਚਾ SKM ਗੈਰ ਰਾਜਨੀਤਿਕ ਵੱਲੋਂ ਜਿਹੜਾ ਸਾਂਝਾ ਅੰਦੋਲਨ ਚੱਲ ਰਿਹਾ, ਉਹਨੂੰ ਅੱਜ 17ਵਾਂ ਦਿਨ ਹੋ ਗਿਆ। ਬਹੁਤ ਵੱਡੇ ਪੱਧਰ 'ਤੇ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਬਾਰਡਰਾਂ 'ਤੇ ਹਾਜ਼ਰੀ ਲਵਾਉਂਦੇ ਆ। ਕੱਲ੍ਹ ਦੇਰ ਰਾਤ ਜਿਹੜੀ ਆ ਸ਼ੁਭਕਰਨ ਸਿੰਘ ਜਿਹੜੇ ਸਾਡੇ ਸ਼ਹੀਦ ਹੋਏ ਨੇ ਕੇਂਦਰੀ ਬਲਾਂ ਦੀ ਗੋਲੀ ਨਾਲ, ਉਹਨਾਂ ਦੀ FIR 302 ਦੀ ਕੱਟ ਲਈ ਗਈ ਆ ਔਰ 116 ਸੈਕਸ਼ਨ ਵੀ ਵਿੱਚ ਲਾਇਆ ਗਿਆ ਵਾ।
ਔਰ ਉਹਦੀ ਗੱਲਬਾਤ ਹੋਈ ਆ। ਲੇਟ ਸਾਰੀ ਲੀਡਰਸ਼ਿਪ ਉੱਧਰ ਚਲੀ ਗਈ ਸੀ, ਕੁਝ ਲੀਡਰਸ਼ਿਪ ਇੱਥੇ ਸੀਗੀ। ਤੋਂ ਅੱਜ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਬੱਲੋ ਦੇ ਵਿੱਚ ਹੋਊਗਾ। ਲਗਭਗ ਕਹਿ ਲਓ 9:30 ਵਜੇ ਜਿਹੜਾ ਉਹਨਾਂ ਦਾ ਪਾਰਥਿਕ ਸਰੀਰ ਆ, ਸ਼ਰਧਾਂਜਲੀ ਦੇਣ ਵਾਸਤੇ ਖਨੌਰੀ ਬਾਰਡਰ ਤੇ ਪਹੁੰਚੇਗਾ ਔਰ ਉਦੋਂ ਬਾਅਦ ਉਹਨਾਂ ਦੀ ਸ਼ਹੀਦੀ ਯਾਤਰਾ ਸ਼ੁਰੂ ਹੋ ਕੇ ਉਹਨਾਂ ਦੇ ਨਗਰ 'ਚ ਪਹੁੰਚੂਗੀ ਔਰ 2 ਤੋਂ 2:30 ਵਜੇ ਦੇ ਵਿੱਚ ਸੰਸਕਾਰ ਜਿਹੜਾ ਵਾ ਉਹ ਕੀਤਾ ਜਾਊਗਾ। ਤੋ ਇਸ ਕਰਕੇ ਸਰ ਜਿੰਨੇ ਵੀ ਪੰਜਾਬੀਆਂ ਨੂੰ, ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਉਹਨਾਂ ਦੀ ਅੰਤਿਮ ਯਾਤਰਾ ਵਿੱਚ, ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਇਹ ਦੁਨੀਆ ਦਾ ਮਹਾਨ ਸ਼ਹੀਦ ਸਾਡਾ ਸ਼ੁਭਕਰਨ ਸਿੰਘ ਜੀ, ਉਹਨਾਂ ਦੀ ਅੰਤਿਮ ਯਾਤਰਾ ਵਿੱਚ ਪੂਰੀ ਸਨਮਾਨਾਂ ਨਾਲ ਉਹਨਾਂ ਦਾ ਸਸਕਾਰ ਕੀਤਾ ਜਾਵੇ। ਤੋ ਇਸ ਵਾਸਤੇ ਦੁਨੀਆ ਨੂੰ ਆਹਵਾਨ ਕਰਦੇ ਹਾਂ। ਦੂਸਰਾ, ਜਿਹੜੀ ਕੇਂਦਰ ਸਰਕਾਰ ਆ, ਉਹ ਕੇਂਦਰ ਸਰਕਾਰ ਦੀ ਨੀਅਤ ਤੇ ਨੀਤੀ ਦੋਵਾਂ ਵਿੱਚ ਖੋਟ ਹੋ ਗਈ ਆ। ਉਹਨਾਂ ਨੂੰ ਆਪਣੀ ਸਿਰਫ ਸੱਤਾ ਚਾਹੀਦੀ ਆਉਣ ਵਾਲੇ ਸਮੇਂ ਵਿੱਚ। ਉਹ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਲਈ ਮੰਗਾਂ ਮੰਨਣ ਵਾਸਤੇ ਸੀਰੀਅਸ ਨਹੀਂ ਹੈਗੇ। ਹਾਂ, ਉਹ ਕੋਈ ਛਲ ਕਰਨਾ ਚਾਹੁੰਦੇ ਕਿਸਾਨ ਲੀਡਰਾਂ ਨਾਲ ਵੀ ਕਿ ਛੋਟੀ ਮੋਟੀ ਗੱਲ ਕਰਕੇ ਨਿਬੇੜਾ ਕਰ ਦਈਏ। ਦੋਵੇਂ ਫੋਰਮਾਂ ਦੀ ਲੀਡਰਸ਼ਿਪ ਸਿਆਣੀ ਹੈਗੀ ਆ, ਸਮਝਦਾਰ ਹੈਗੀ, ਅਜਿਹਾ ਨਹੀਂ ਹੋਊਗਾ। ਸੋ ਅੰਦੋਲਨ ਜਿਹੜਾ ਵਾ, ਇਹ ਮੰਗਾਂ ਜਿੰਨਾ ਚਿਰ ਕੋਈ ਇਹਦਾ ਹੱਲ ਠੋਸ ਨਹੀਂ ਕਰਦੀ ਸਰਕਾਰ, ਜਾਰੀ ਰੱਖਾਂਗੇ। ਵੱਧ ਤੋਂ ਵੱਧ ਤਾਦਾਦ ਵਿੱਚ Shambhu Border ਤੇ ਖਨੌਰੀ ਜਿਹੜਾ ਵਾ ਉਹ ਅੰਦੋਲਨ ਨੂੰ ਵੱਡਾ ਕਰਨ ਵਾਸਤੇ ਪਹੁੰਚਿਆ ਜਾਵੇ। ਧੰਨਵਾਦ।
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475। ਪਤਾ ਪੰਜਾਬ।